ਹੈ, ਬਾਜੂ ਭਲਵਾਨ ਦੀ ਟੌਰ ਵੱਖਰੀ ਹੈ। ਉਹ ਕਿਉਂ ਵੀ ਮਾਝੇ ਵਾਲਿਓ ਫੱਬਦਾ ਜੱਟ ਤੇ ਤਾੜੀਆਂ ਮਾਰ ਦਿਓ ਜ਼ੋਰਦਾਰ। ਕਿਆ ਬਾਤ, ਬਾਜੂ ਭਲਵਾਨ ਦੀ ਟੌਰ ਵੱਖਰੀ ਹੈ।
ਬੇਨਤੀ ਹੈ ਰੁਪਿੰਦਰ ਜਲਾਲ ਜੀ, ਰੁਪਿੰਦਰ ਜਲਾਲ ਜੀ ਜਿੱਥੇ ਬਾਜ਼ ਹੁੰਦੇ ਜਲਦੀ ਗਰਾਊਂਡ ਦੇ ਵਿੱਚ ਆ ਜਾਣ। ਹੁਣ ਸਨਮਾਨ ਸਾਡੇ ਉਸਤਾਦ ਅਮਰੀਕ ਸਿੰਘ ਜੀ ਖੋਸਾ ਕੋਟਲਾ ਜੀ ਉਹਨਾਂ ਦਾ ਕੀਤਾ ਜਾਣਾ, ਕਹਿੰਦੇ ਉਨਾਹਠ ਗਿਆਰਾਂ ਟਰੈਕਟਰ ਨਾਲ, ਤੇ ਟਰੈਕਟਰ ਦੀ ਟਰਾਈ ਸਾਡੇ ਬਾਜੂ ਭਲਵਾਨ ਜੀ ਕਰ ਰਹੇ ਆ। ਔਰ ਧੰਨਵਾਦ ਹੈ। ਬੇਨਤੀ ਹੈ ਰੁਪਿੰਦਰ ਜਲਾਲ ਜੀ ਉਸਤਾਦ ਲੋਕ ਜਿੱਥੇ ਵੀ ਆਵਾਜ਼ ਸੁਣਦੇ ਆ ਜਲਦੀ ਗਰਾਊਂਡ ਦੇ ਵਿੱਚ ਆ ਜਾਣ।
ਬੜਾ ਵੱਡਾ ਮਾਨ ਸਨਮਾਨ ਹੋਣਾ ਹੈ, ਰੁਪਿੰਦਰ ਜਲਾਲ ਜੀ ਆਉਣਗੇ। ਸਾਰਿਆਂ ਦੀਆਂ ਨਿਗਾਹਾਂ ਜਿਹੜੀਆਂ ਉਨਾਹਠ ਗਿਆਰਾਂ ਤੇ ਗਈਆਂ। ਇੱਕ ਬੇਨਤੀ ਕਰ ਰਿਹਾ ਹਾਂ ਰੱਬ ਰੂਪੀ ਦਰਸ਼ਕ ਭਰਾਵਾਂ ਦੇ ਨਾਲ ਕਿ ਹੁਸ਼ਿਆਰਪੁਰ ਵਿੱਚ ਹੋਣਾ ਵੱਡਾ ਕੱਪ ਮਿੱਤਰੋ, ਪੱਚੀ ਜਨਵਰੀ ਤਰੀਕ ਦਿੱਤੀ ਰੱਖ ਮਿੱਤਰੋ। ਹੁਸੈਨਪੁਰ ਲਾਲੋਵਾਲ ਵਿੱਚ ਹੋਣਾ ਵੱਡਾ ਕੱਪ ਮਿੱਤਰੋ, ਪੱਚੀ ਜਨਵਰੀ ਤਰੀਕ ਦਿੱਤੀ ਰੱਖ ਮਿੱਤਰੋ। ਸਤਿਕਾਰ ਦੇ ਯੋਗ ਵੱਡੇ ਭਾਜੀ ਰਮਿੰਦਰਦੀਪ ਸਿੰਘ ਜੀ ਸੇਫ ਐਕਸ ਟਰਾਂਸਪੋਰਟ ਵੱਲੋਂ ਖੁੱਲੇ ਸੱਦੇ ਪੱਤਰ ਨੇ ਪੱਚੀ ਜਨਵਰੀ ਨੂੰ ਵੱਡਾ ਕਬੱਡੀ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ। ਔਰ ਨਾਲ ਸਾਡੇ ਸਤਵਿੰਦਰ ਸਿੰਘ ਜੀ ਅਮਰੀਕਾ, ਹਰਮਿੰਦਰ ਸਿੰਘ ਜੀ ਪ੍ਰਧਾਨ, ਅਮਨ ਸਿੰਘ ਤੇ ਕਰਨ ਧੁੱਗਾ ਵੱਡੇ ਸੱਦੇ ਪੱਤਰ ਲਾ ਰਹੇ ਆ ਰੱਬ ਰੂਪੀ ਦਰਸ਼ਕ ਭਰਾਵਾਂ ਨੂੰ। ਸੋ ਜਰੂਰ ਟੂਰਨਾਮੈਂਟ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨੀ ਹੈ, ਇਹ ਇਹਨਾਂ ਭਰਾਵਾਂ ਵੱਲੋਂ ਹੱਥ ਜੋੜ ਕੇ ਬੇਨਤੀ ਕੀਤੀ ਜਾ ਰਹੀ ਹੈ। ਰੁਪਿੰਦਰ ਜਲਾਲ ਜੀ ਅੱਜ ਦੇ ਸਭ ਤੋਂ ਵੱਡੇ ਮਾਨ ਸਨਮਾਨ ਦੇ ਵਿੱਚ ਸ਼ਬਦਾਂ ਦੀ ਸਾਂਝ, ਬੋਲਾਂ ਦੀ ਸਾਂਝ ਪਾਉਣਗੇ। ਸਤਿਕਾਰ ਦੇ ਯੋਗ ਪ੍ਰੋਫੈਸਰ ਮੱਖਣ ਸਿੰਘ ਜੀ ਹਕੀਮਪੁਰ, ਉਹਨਾਂ ਦੀ ਫੁਲਵਾੜੀ ਦੇ ਫੁੱਲ ਦਾ ਵੱਡਾ ਮਾਨ ਸਨਮਾਨ ਹੋਣ ਲੱਗਿਆ।
ਹੈਲੋ, ਪੁਰੀ ਕਿਹੜੇ ਪਾਸੇ ਹੈ? ਪੁਰੀ ਆ ਜਾ ਮੇਰਾ ਵੀਰ। ਬਹੁਤ ਬਹੁਤ ਧੰਨਵਾਦ ਹੈ, ਬਹੁਤ ਸਤਿਕਾਰ, ਵੱਡੇ ਪੱਧਰ ਦਾ ਮਾਣ, ਸਰਦਾਰ ਨਛੱਤਰ ਸਿੰਘ ਦੇ ਪੁੱਤਰ ਦਾ ਮਾਣ ਸਨਮਾਨ ਜਿਹੜਾ ਹੈ ਉਹ ਖੇਡ ਮੈਦਾਨ ਦੇ ਵਿੱਚ ਹੋਣ ਜਾ ਰਿਹਾ ਹੈ। ਮਾਂ ਕੁਲਦੀਪ ਕੌਰ ਦੇ ਪੁੱਤਰ ਦਾ ਸਨਮਾਨ ਜਿਹੜਾ ਖੇਡ ਮੈਦਾਨ ਦੇ ਵਿੱਚ ਹੋਣ ਜਾ ਰਿਹਾ ਹੈ ਉਨਾਹਠ ਗਿਆਰਾਂ ਟਰੈਕਟਰ ਦੇ ਨਾਲ। ਬਾਪੂ ਰਵੀ ਸ਼ੇਰ ਸਿੰਘ ਵੀ ਆ ਜੇ, ਬਾਪੂ ਆ ਜਾਓ ਇੰਸਪੈਕਟਰ ਸਾਹਿਬ, ਕਰੀਏ ਮੁੰਡੇ ਦਾ ਮਾਣ ਤਾਣ ਆਪਾਂ ਅੱਜ ਸੁਰ ਸਿੰਘ ਪਿੰਡ ਦੇ ਵਿੱਚ। ਆ ਜਾ ਵੀ।
ਥੋੜਾ ਜਿਹਾ ਮੱਖੀ ਭਲਵਾਨ ਵੀ ਜਿਵੇਂ ਕਹਿੰਦੇ ਹੁੰਦੇ ਆ ਨਾ ਵੀ ਗੱਲ। ਆਓ ਜੀ, ਸਤਕਾਰ ਸਤਕਾਰ, ਬਹੁਤ ਬਹੁਤ ਧੰਨਵਾਦ ਹੈ। ਇਹ ਮਾਨ ਸਨਮਾਨ ਸਰਦਾਰ ਨਛੱਤਰ ਸਿੰਘ ਦੇ ਪੁੱਤਰ ਦਾ, ਸਵਰਗਵਾਸੀ ਮਾਂ ਕੁਲਦੀਪ ਕੌਰ ਦੇ ਪੁੱਤਰ ਦਾ, ਨਿਰਭੈ ਦੇ ਵੀਰ ਦਾ, ਜੱਗੇ ਦੇ ਵੀਰ ਦਾ ਹੋਣ ਜਾ ਰਿਹਾ ਹੈ। ਅਮਰੀਕ ਮੈਨੂੰ ਅੱਜ ਜੰਡਿਆਲਾ ਮੰਜਕੀ ਯਾਦ ਆਈ ਜਾਂਦਾ ਹੈ, ਜਦੋਂ ਤੇਰਾ ਜੰਡਿਆਲੇ ਦੇ ਵਿੱਚ ਗੱਡੀ ਦੇ ਨਾਲ ਮਾਣ ਕੀਤਾ ਤੇ ਮੈਂ ਮਾਂ ਨੂੰ ਪੁੱਛਿਆ, ਮੈਂ ਕਿਹਾ ਵੀ ਮਾਤਾ ਤੈਨੂੰ ਅਮਰੀਕ ਦੀ ਗੱਲ ਕਿਹੜੀ ਵਧੀਆ ਲੱਗਦੀ ਹੈ? ਕਹਿੰਦੀ ਮੈਨੂੰ ਅਮਰੀਕ ਦੀ ਕਮੈਂਟਰੀ ਵਧੀਆ ਲੱਗਦੀ ਹੈ। ਅੱਜ ਮਾਂ ਤੇ ਇਸ ਦੁਨੀਆ ਦੇ ਵਿੱਚ ਨਹੀਂ ਹੈ, ਪਰ ਉਸ ਅਮਰੀਕ ਨੂੰ ਮੇਰੇ ਮਿੱਤਰੋ ਕਹਿੰਦੇ ਇਹ ਦੁਨੀਆ ਦਿਖਾਉਣ ਵਾਲੀ ਜਿਹੜੀ ਮਾਂ ਤੇ ਬੇਸ਼ੱਕ ਇਸ ਦੁਨੀਆ ਤੇ ਨਹੀਂ ਹੈ, ਪਰ ਅੱਜ ਉਹਦੇ ਪੁੱਤਰ ਦਾ ਸਨਮਾਨ ਜਿਹੜਾ ਹੈ ਉਹ ਬਹੁਤ ਵੱਡੇ ਪੱਧਰ ਤੇ ਕੀਤਾ ਜਾ ਰਿਹਾ ਹੈ। ਇਹ ਮਾਣ ਸਨਮਾਨ ਮਨੂ ਕਲੇਰ, ਸੁਰਿੰਦਰ ਖਹਿਰਾ, ਪ੍ਰਭ ਰੰਧਾਵਾ, ਰਮਨ ਕੁਤਬਾ ਬਾਹਮਣੀਆਂ, ਮਨੂ ਹੰਸਰਾ ਤੇ ਨਾਲ ਕਹਿੰਦੇ ਗਿੰਦੀ ਹੰਸਰਾ, ਕਮਾਲਪੁਰਾ ਪਿੰਡ ਹੈ। ਇਹਨਾਂ ਸਾਰੇ ਭਰਾਵਾਂ ਨੇ ਆਖਿਆ ਵੀ ਆਪਾਂ ਅਮਰੀਕ ਦਾ ਉਨਾਹਠ ਗਿਆਰਾਂ ਟਰੈਕਟਰ ਦੇ ਨਾਲ ਮਾਣ ਸਨਮਾਨ ਕਰਾਂਗੇ। ਮਾਝੇ ਵਾਲਿਓ ਦੱਸਿਓ ਫਿਰ ਅਮਰੀਕ ਨੂੰ ਕਿੰਨਾ ਕੁ ਪਿਆਰ ਕਰਦੇ ਹੋ ਕਬੱਡੀ ਵਾਲਿਓ? ਅਮਰੀਕ ਮੁਬਾਰਕਬਾਦ ਹੈ, ਸੱਚੇ ਪਾਤਸ਼ਾਹ ਤੈਨੂੰ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਬਖਸ਼ੇ। ਲੈ ਵੀ ਪੂਰੀ ਤੈਨੂੰ ਵੀ ਨਾਲ ਦੀ ਨਾਲ ਨੌਜਵਾਨਾਂ ਨਿਰਭੈ, ਤੂੰ ਵੀ ਥੋੜਾ ਅੱਗੇ ਹੋ ਸੋਹਣਿਆ ਵੀਰ ਹੈ। ਆ ਬੜਾ ਚੋਟੀ ਦਾ ਖਿਡਾਰੀ ਰਿਹਾ ਇਹ, ਇਹਦਾ ਵੀਰ ਹੈ ਮੇਰੇ ਵੀਰੋ। ਔਰ ਇਹ ਮੇਰੇ ਵੀਰੋ ਮਾਣ ਸਨਮਾਨ ਕਿ ਯਾਰੋ ਵੱਖਰੀ ਬਣਾਉਣੀ ਪਹਿਚਾਣ ਜੱਗ ਤੇ ਨਹੀਂ ਇੰਨੀ ਸੌਖੀ ਖੇਡ ਮਿੱਤਰੋ, ਇਹ ਪਹਿਚਾਣ ਬਣਾਉਣੀ ਔਖੀ ਹੈ ਔਰ ਅਮਰੀਕ ਨੇ ਇੱਕ ਵੱਖਰੀ ਪਹਿਚਾਣ ਬਣਾਈ ਹੈ। ਬੇਸ਼ੱਕ ਮੇਰੇ ਵੀਰੋ ਜਿਹੜੀਆਂ ਦੋਨੋਂ ਲੱਤਾਂ ਕੰਮ ਨਹੀਂ ਸੀ ਕਰਦੀਆਂ, ਪਰ ਅਮਰੀਕ ਨੇ ਇੰਨੀ ਕੁ ਮਿਹਨਤ ਕੀਤੀ, ਇੰਨੀ ਕੁ ਮਿਹਨਤ ਕੀਤੀ, ਅੱਜ ਅਮਰੀਕ ਦੁਨੀਆ ਤੋਂ ਵੱਖਰਾ ਖੜਾ ਹੈ। ਇਹ ਮਿਹਰ ਹੈ ਸੱਚੇ ਪਾਤਸ਼ਾਹ ਦੀ। ਅਮਰੀਕ ਸਿਆ ਸਾਡੀਆਂ ਦੁਆਵਾਂ ਨੇ ਤੇਰੇ ਲਈ। ਆਓ ਇੱਕ ਜੈਕਾਰਾ ਲਾਈਏ ਇਸ ਨੌਜਵਾਨ ਦੀ ਚੜ੍ਹਦੀ ਕਲਾ ਲਈ। ਬੋਲੇ ਸੋ ਨਿਹਾਲ। ਮੱਖਣਾ ਮਾਝੇ ਨੇ ਜਿਵੇਂ ਕਹਿੰਦੇ ਹੁੰਦੇ ਆ ਵੀ ਅਮਰੀਕ ਨੂੰ ਅੱਜ ਸੱਚੇ ਪਾਤਸ਼ਾਹ ਦੀ ਮਿਹਰ ਦੇ ਨਾਲ ਪੂਰੀ ਦੁਨੀਆ ਦੇ ਵਿੱਚ ਜਿਹੜੀਆਂ ਸ਼ਹਿਰਾਂ ਕਰਵਾ ਦਿੱਤੀਆਂ। ਸੋ ਧੰਨਵਾਦ ਹੈ ਉਹਨਾਂ ਸਾਰੇ ਭਰਾਵਾਂ ਦਾ ਜਿਨ੍ਹਾਂ ਨੇ ਇਹ ਸੋਚ ਸੋਚੀ। ਅੱਜ ਅਮਰੀਕ ਦਾ ਮਾਣ ਸਨਮਾਨ ਵੱਡੇ ਪੱਧਰ ਤੇ ਮੇਰੇ ਵੀਰੋ ਉਨਾਹਠ ਗਿਆਰਾਂ ਟਰੈਕਟਰ ਦੇ ਨਾਲ ਇਹ ਚਾਬੀਆਂ ਸਾਡੇ ਸਰਪੰਚ ਸਾਹਿਬ ਬਾਬਾ ਜੀ ਇੱਧਰ।
ਅੰਬੇ ਦਾ ਤੇ ਧੰਨਵਾਦ ਹੈ ਹੀ ਹੈ, ਅੰਬਾ ਹੀਰਾ, ਅੰਬਾ ਸਾਡਾ ਵੀਰ ਹੈ। ਔਰ ਅਠਾਈ ਤਰੀਕ ਨੂੰ ਮੱਖਣ ਮੱਖੀ ਨੂੰ ਵੀ ਮੇਰੇ ਵੀਰੋ ਫੋਰਚੂਨਰ ਗੱਡੀ ਬਰਨਾਲੇ ਦੇ ਵਿੱਚੋਂ ਦੇ ਕੇ ਤੋਰਾਂਗੇ, ਸੱਚੇ ਪਾਤਸ਼ਾਹ ਮਿਹਰ ਕਰੇ। ਅਠਾਈ ਤਰੀਕ ਨੂੰ ਵੱਡਾ ਕਬੱਡੀ ਕੱਪ ਹੋਵੇਗਾ ਬਰਨਾਲੇ ਦੇ ਵਿੱਚ ਅੰਬਿਆ, ਆਪਾਂ ਸਾਰੇ ਭਰਾ ਉੱਥੇ ਵੀ ਜਿਹੜਾ ਮਾਨ ਸਨਮਾਨ ਦੇ ਵਿੱਚ ਇਸੇ ਤਰ੍ਹਾਂ ਸ਼ਾਮਲ ਹੋਵਾਂਗੇ। ਬਾਜੂ ਭਲਵਾਨ ਜੀ ਨਾਲ ਆਕਾਸ਼ ਆਕਾਸ਼ ਸੁਰ ਸਿੰਘ ਔਰ ਇਧਰ ਸ਼ਿੰਦਾ ਵੀਰ ਕਹਿੰਦਾ ਵੀ ਮੁਬਾਰਕਬਾਦ ਦੇ ਦਿਓ, ਮੇਰੇ ਉਸਤਾਦ ਦਾ ਮਾਨ ਸਨਮਾਨ ਹੋਇਆ ਹੈ, ਬਹੁਤ ਬਹੁਤ ਮੁਬਾਰਕਬਾਦ ਹੈ, ਅਮਰੀਕ ਨੂੰ ਮੁਬਾਰਕਬਾਦ ਹੈ। ਇਹ ਉਨਾਹਠ ਗਿਆਰਾਂ ਟਰੈਕਟਰ ਕਹਿੰਦੇ ਫੋਰਡ ਤੇ ਉਨਾਹਠ ਗਿਆਰਾਂ ਕਿਸਾਨਾਂ ਦੀ ਪਹਿਲੀ ਪਸੰਦ ਹੈ ਔਰ ਸਾਰਿਆਂ ਦਾ ਵਿਸ਼ੇਸ਼ ਤੌਰ ਤੇ ਆਸਟ੍ਰੇਲੀਆ ਤੋਂ ਆਏ ਹੋਏ ਭਰਾਵਾਂ ਦਾ ਬਹੁਤ ਬਹੁਤ ਸਤਿਕਾਰ ਹੈ। ਸੋਹਣਾ ਉਨਾਹਠ ਗਿਆਰਾਂ ਟਰੈਕਟਰ ਤਿਆਰ ਕੀਤਾ ਹੈ, ਇਹ ਮਾਣ ਸਨਮਾਨ ਕੀਤਾ ਜਾ ਰਿਹਾ ਹੈ। ਦੁਨੀਆ ਦੇ ਮਹਾਨ ਬੁਲਾਰੇ, ਕਬੱਡੀ ਦੇ ਕੰਪਿਊਟਰ ਬੁਲਾਰੇ ਅਮਰੀਕ ਖੋਸਾ ਕੋਟਲਾ ਦਾ ਇਹ ਮਾਨ ਸਨਮਾਨ ਮੇਰੇ ਵੀਰੋ ਅੱਜ ਵੱਡੇ ਪੱਧਰ ਦਾ। ਫਾਈਨਲ ਦੀਆਂ ਟੀਮਾਂ, ਛੇ ਵੱਜ ਗਏ, ਅਸੀਂ ਪੌਣੇ ਛੇ ਦਾ ਟਾਈਮ ਦਿੱਤਾ ਸੀਗਾ।